ਦੂਜੀ ਜਿਹੜੀ ਇੱਕ ਕਈ ਦਿਨਾਂ ਦੀ ਇਹ ਗੱਲ ਚੱਲ ਰਹੀ ਮੈਂ ਚਾਹਦਾ ਨਹੀਂ ਸੀ ਕਿ ਮੈਂ ਕੋਈ ਜਾਤੀ ਤੌਰ ਦੇ ਉੱਤੇ ਕਿਸੇ ਦੇ ਚੱਕੜ ਸਿੱਟਾਂ ਮੈਂ ਅੱਜ ਤੱਕ ਪੋਲੀਟੀਕਲ ਬੰਦੇ ਤਾਂ ਦੇਖੇ ਆ ਕਿ ਆਪਾਂ ਨੂੰ ਆਪਾਂ ਪ੍ਰੈਸ ਨੂੰ ਸਟੇਟਮੈਂਟ ਰਿਲੀਜ਼ ਕਰਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ ਪਰ ਕੁਝ ਦਿਨਾਂ ਦਾ ਸਾਡਾ ਇੱਕ ਭਰਾ ਜਿਹੜਾ ਪਹਿਲਾਂ ਪੁਲਿਸ ਚ ਰਿਹਾ ਉਹ ਬਾਰ ਬਾਰ ਇੱਕੋ ਹੀ ਗੱਲ ਰਿਪੀਟ ਕਰ ਰਿਹਾ ਕਿ 2019 ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਸੀਬੀਆਈ ਦੀ ਕਲੋਜ਼ਰ ਰਿਪੋਰਟ ਸੀ ਉਹਨੂੰ ਸਪੋਰਟ ਕੀਤੀ ਹੈ ਤੇ ਉਹਦੇ ਲਈ ਐਫੀਡੇਵਿਟ ਦਿੱਤਾ ਪਹਿਲਾਂ ਤਾਂ ਮੈਂ ਤੁਹਾਨੂੰ ਆ ਕਹਿੰਦਾ ਇਹ ਮਤਾ ਸਾਡਾ ਇਹ ਹੈਗਾ 17 7 2019 ਦਾ ਮਤਾ ਆ ਇਹ 2019 ਦਾ ਮਤਾ ਕੀ ਆ ਇਹ ਮਤਾ ਆ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਦੀ ਅੱਜ ਦੀ ਇਕਤਰਤਾ ਪਿਛਲੇ ਸਮੇਂ ਵਿੱਚ ਬਖਬਰ ਥਾਵਾਂ ਤੇ ਸ਼੍ਰੀ ਗੁਰਗੰਨ ਸਾਹਿਬ ਵਿਆਧਵੀ ਦੀਆਂ ਬਾਪਰੀਆਂ ਘਟਨਾਵਾਂ ਦੇ ਕੇਸ ਜੋ ਕਿ ਸਰਕਾਰ ਵੱਲੋਂ ਸੀਬੀਆਈ ਨੂੰ ਦੋਸ਼ੀਆਂ ਦੇ ਨਿਸ਼ਾਨਦੇ ਹੀ ਕਰ ਲਈ ਦਿੱਤੇ ਗਏ ਸਨ ਸੀਬੀਆਈ ਵੱਲੋਂ ਦੋਸ਼ੀਆਂ ਦੀ ਸਨਾਰਥ ਕਰਕੇ ਸਜ਼ਾਵਾ ਦੇਣ ਦੀ ਬਜਾਏ ਇਸ ਕੇਸ ਦੀ ਕਲੋਜ਼ਰ ਰਿਪੋਰਟ ਦਾਖਲ ਕਰਨਾ ਬਹੁਤ ਹੀ ਮੰਦ ਭਾਗਾ ਤੇ ਤਖਦਾਈ ਹੈ ਜਿਸ ਨਾਲ ਸਿੱਖ ਹੀਰਦਿਆਂ ਨੂੰ ਠੇਸ ਪਹੁੰਚੀ ਹੈ ਅੱਜ ਦੀ ਇਕਤਰਤਾ ਕਲੋਜ਼ਰ ਰਿਪੋਰਟ ਦਾਖਲ ਕਰਨ ਦੇ ਮਾਮਲੇ ਦੀ ਨਕੀਦੀ ਕਰਦੀ ਤੇ ਨਾਲ ਪ੍ਰਵਾਨ ਕੀ ਹੋਇਆ ਕਿ ਕਲੋਜ਼ਰ ਰਿਪੋਰਟ ਨੂੰ ਰੱਦ ਕਰਵਾਉਣ ਲਈ ਫੌਜਦਾਰੀ ਮਾਹਰ ਵਕੀਲਾਂ ਦਾ ਪੈਨਲ ਪੈਨਲ ਦੇ ਵਕੀਲਾਂ ਦੀ ਫੀਸ ਆਦ ਨਿਰਧਾਰਤ ਕਰਦਾ ਜਿਹੜਾ ਹੈ ਉਹ ਹਦਾਇਤ ਕੀਤੀ ਜਾਂਦੀ ਇਹ ਮਤਾ ਹੋਇਆ ਸਾਡਾ ਜੀ 17/7/2019 ਨੂੰ ਮਤਾ ਨੰਬਰ 551 500 515 ਸੌਰੀ ਇਹ ਤੋਂ ਬਾਅਦ ਆ ਜਿਹੜੀ ਉਹਨੇ ਕਲੋਜ਼ਰ ਰਿਪੋਰਟ ਦਿੱਤੀ ਹੈ 73/8 ਦੇ ਵਿੱਚ ਇਹ सीबीआई ਦੀ ਕੋਰਟ ਦੇ ਵਿੱਚ सीबीआई ਨੇ ਮੂਵ ਕੀਤੀ ਆ ਕਾਪੀਆਂ ਮੇਰੇ ਕੋਲ ਲੈ ਲਿਵਾ ਸਰਟੀਫਾਈਡ ਕਾਪੀਆਂ ਲੈ ਆਇਆ ਕੋਰਟ ਦੇ ਵਿੱਚੋਂ ਕਢਵਾ ਕੇ ਇਹ 4919 ਦੇ ਵਿੱਚ ਅਸੀਂ ਦਿੱਤੀ ਆ 1738 ਦੀ ਜਿਹੜੀ ਰਿਪੋਰਟ ਆ ਇਹਨਾਂ ਨੇ ਦਿੱਤੀ ਉਹਦੇ ਅਸੀਂ ਰਿਪਲਾਈ ਫਾਈਲ ਕੀਤਾ ਉਹ ਰਿਪਲਾਈ ਦੇ ਵਿੱਚ ਤੁਸੀਂ ਕਲੀਅਰ ਪੜ ਲਾਉਂਗੇ ਵੀ ਸਾਡਾ ਸਟੈਂਡ ਕੀ ਆ ਅਖੀਰ ਦੇ ਵਿੱਚ ਜਿਹੜੀ ਇਹਦੇ ਵਿੱਚ ਪ੍ਰੇਅਰ ਆ ਕਿਉਂਕਿ ਬਾਕੀ ਫਾਰਮਲ ਜਿਹੜੇ ਦੇਣੇ ਹੁੰਦੇ ਜਵਾਬ ਦਾ ਦੇਣੇ ਹੁੰਦੇ ਆ ਇਟ ਇਸ ਥੇਰਫੋਰ ਰਿਸਪੈਕਟਫੁਲੀ ਪਲੇਡ ਥੈਟ ਦਾ ਪ੍ਰੈਜ਼ੈਂਟ ਐਪਲੀਕੇਸ਼ਨ ਮੇ ਕਾਈਂਡਲੀ ਬੀ ਡਿਕਲੇਡ ਐਗ ਪਰ ਲਾ ਐਂਡ ਦਾ ਅਲੈਜਡ ਕੰਬਾਈਨਡ ਕਲੋਜ਼ਰ ਰਿਪੋਰਟ ਫਾਈਲਡ ਬਿਫੋਰ ਦਾ ਆਨਰੇਬਲ ਕੋਰਟ ਔਨ 4719 ਮੇ ਕਾਈਂਡਲੀ ਬੀ ਅਗੇਨ ਸੈਂਟ ਬੈਕ ਟੂ ਦਾ ਸੀਬੀਆਈ ਬਿਕਾਉਜ਼ ਅ ਫਰਦਰ ਇਨਵੈਸਟੀਗੇਸ਼ਨ ਇਜ਼ ਅਲਾਉਡ ਥੈਨ ਦਾ ਲੈਟਰ ਫਰਦਰ ਰੈਫਰਡ ਇਨਾ ਨੰਬਰ ਇਨਵੈਸਟੀਗੇਸ਼ਨ ਬਿਲ ਵੀ ਟਚਿੰਗ ਦਾ ਇੰਟਾਇਰ ਅਰਲੀਅਰ ਅਰਲੀਅਰ ਇਨਵੈਸਟੀਗੇਸ਼ਨ ਸ਼ੋ ਦਾ ਕੰਬਾਈਨਡ ਕਲੋਜ਼ਰ ਰਿਪੋਰਟ ਕੈਨੋਟ ਬੀ ਕੈਪਟ ਇਨ ਅ ਵਾਈਜਲਸ ਇਨ ਥਿਸ ਕੋਰਟ ਐਂਡ ਇਟ ਇਜ਼ ਡੀਮਡ ਟੂ ਬੀ ਰਿਟਰਨਡ ਟੂ ਦਾ ਸੀਬੀਆਈ ਐਜ ਦਾ ਕੰਪਲੇਨੈਂਟ ਕਲਵਿੰਦਰ ਸਿੰਘ ਹੈਜ ਆਲਰੇਡੀ ਮੇਡ ਅ ਸਟਰੋਂਗ ਆਬਜੈਕਸ਼ਨ ਐਂਡ ਹੈ ਕਮ ਇਨ ਡਿਸ ਐਗਰੀਮੈਂਟ ਕਵਾ ਦਾ ਕਲੋਜ਼ਰ ਰਿਪੋਰਟ ਇਹ ਜਿਹੜੀ ਉਹ ਹੈਗੀ ਆ ਇਹਨਾਂ ਨੇ ਕੀਤਾ ਕੀ ਸੀ ਇਹ ਜਿਹਲੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀਬੀਆਈ ਨੇ ਕਿ ਸਾਡੀ ਜਿਹੜੀ 173 ਅੱਠ ਦੀ ਰਿਪੋਰਟ ਆ ਇਟ ਸ਼ੁਡ ਬੀ ਕੈਪਟ ਇਨ ਅਵਾਇੈਂਸ ਕਿ ਸਾਨੂੰ ਫਾਰਦਰ ਦਿੱਤੀ ਜਾਵੇ ਪਰ ਇਹਨੂੰ ਐਜ ਦੀ ਐਜ ਇਟ ਡਿਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸੇ ਕੋਰਟ ਦੇ ਵਿੱਚ 6 11 19 ਨੂੰ ਆਹ ਸਰਟੀਫਾਈਡ ਕਾਪੀ ਆ ਇਹ ਸੀ ਅਬਜੈਕਸ਼ਨ ਪਟੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਤੇ ਇਹਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋ ਕੇਸ ਖਤਮ ਕਰ ਲਈ ਇੱਕ ਤਾਂ ਰਿਕੁਐਸ਼ਿੰਗ ਹੁੰਦੀ ਐ ਦੂਜੀਆਂ ਕੋਰਟਾਂ ਚੱਲ ਜਾਂਦੇ ਉਹਦੇ ਵਿੱਚ ਫੇ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਸ ਰਿਪੋਰਟ ਨਾਲ ਸਹਿਮਤ ਐ ਇਹ ਅਸੀਂ ਕਲੋਜ਼ਰ ਰਿਪੋਰਟ ਦੇ ਓਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡੈਵਟ ਆ 5951119 ਦਾ ਇੱਕ ਕੁਲਵਿੰਦਰ ਸਿੰਘ ਦਾ ਐਫੀਡੈਵਟ ਆ ਇਹ ਐਫੀਡੈਵਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹੋ ਹੀ ਡਿਸਕਸ ਕੀਤਾ ਗਿਆ ਜਿਹੜਾ ਐਜ਼ ਇਟ ਇਜ਼ ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਬ ਰੂ ਵੀ ਹੋ ਜਵੇ ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਨਹੀਂ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਾਇਏ ਠੀਕ ਆ ਤੁਸੀਂ ਐਸਆਈਡੀ ਦੇ ਦੌਰ ਦੇ ਉੱਤੇ ਆਪਣੀ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਇਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼ੌਮਣੀ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾਗਾ ਆ ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਸ਼ਣ ਦੇ ਦਿੱਤਾ ਮੈਂ ਬਿਦ ਫੈਕਟਸ ਦਿੱਤਾ ਇਹ ਸੋ ਥੈਟ ਇਹ ਕਲੀਅਰ ਹੋ ਜਾਏ ਕਿ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17 7 19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੈਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣਾ ਆਪਣਾ ਇਹ ਕਲੋਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਟਾਂ 'ਚ ਮੂਵ ਹੋਏ ਆਂ